ਜੀ ਵੀਰ ਜੀ, ਪਿੰਡ ਦੇ ਲੋਕਾਂ ਮਾਤਾ ਜੀ ਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਜੀ ਹਰੀਸ਼ ਸ਼ਰਮਾ, ਪਿੰਡ ਭਗਵਾਨਪੁਰ ਤੋਂ। ਮੇਰੀ ਮਾਤਾ ਜੀ ਨੂੰ ਉਹਨਾਂ ਨੇ ਸਰਪੰਚ ਚੁਣਿਆ, ਰਮਾ ਰਾਣੀ ਨੂੰ। ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਬਾਰੇ ਸੋਚਿਆ ਅਤੇ ਸਾਨੂੰ ਇਹ ਅਹੁਦਾ ਦਿੱਤਾ। ਅਤੇ ਮੈਂ ਪਿੰਡ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਆਪਾਂ ਬਹੁਤ ਸਰਬਸਹਿਮਤੀ ਨਾਲ ਸਾਰੇ ਪਿੰਡ ਦਾ ਵਿਕਾਸ ਕਰਾਂਗੇ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਪਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਗਏ?
ਸਰ, ਕੰਮ ਤਾਂ ਕਾਫੀ ਹੈਗੇ ਆ। ਤੁਹਾਨੂੰ ਚੁਣਿੰਦਾ ਕੰਮ ਜਿਹੜੇ ਸਾਡੇ ਮੇਨ ਮੇਨ ਕੰਮ ਹੈਗੇ ਆ, ਜਿੱਦਾਂ ਸ਼ਮਸ਼ਾਨ ਘਾਟ ਦਾ ਹੋ ਗਿਆ, ਇਹ ਕੰਮ ਸਾਡਾ ਕਰਨ ਵਾਲਾ ਪਿਆ ਹੈਗਾ ਆ। ਉਸ ਤੋਂ ਬਾਅਦ ਤੁਹਾਡਾ ਛੱਪੜ ਦਾ ਕੰਮ ਹੋ ਗਿਆ, ਵਾਟਰ ਸਪਲਾਈ ਦਾ ਕੰਮ ਹੋ ਗਿਆ, ਸਕੂਲ ਪ੍ਰਾਇਮਰੀ ਸਕੂਲ ਹੈਗਾ ਆ। ਕਾਫੀ ਕੰਮ ਹੈਗੇ ਜੇ ਕਰਵਾਉਣ ਵਾਲੇ ਪਏ ਹੋਏ ਹੈਗੇ ਆ।
ਸਰ, ਤੁਸੀਂ ਆਮ ਦੇਖਿਆ ਹੋਵੇਗਾ ਪਿੰਡਾਂ ਦੇ ਵਿੱਚ, ਬਾਹਰਲੇ ਪਿੰਡਾਂ 'ਚ ਜਦੋਂ ਜਾਈਦਾ, ਉੱਥੇ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ, ਸੋਹਣੀ ਦਿੱਖ ਹੁੰਦੀ ਹੈ। ਜਦੋਂ ਅੰਦਰ ਐਂਟਰ ਕਰੀਦਾ, ਸੋ ਉੱਥੇ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਉਹ ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਸੋ ਵਧੀਆ ਦਿੱਖ ਨਜ਼ਰ ਆਉਂਦੀ ਆ।
ਹਾਂਜੀ।
ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ?
ਸਰ, ਹਜੇ ਫਿਲਹਾਲ ਤਾਂ ਆਪਾਂ ਪੁਰਾਣਾ ਕੰਮ ਦੇਖਿਆ ਜਾਏ ਉਸ ਹਿਸਾਬ ਨਾਲ ਤਾਂ ਹਜੇ ਕੁਛ ਨਹੀਂ ਹੈਗਾ। ਹੁਣ ਆਪਾਂ ਅੱਗੇ ਸੋਚਿਆ ਹੋਇਆ ਸਾਰਾ ਅਪ ਸਰਪੰਚ ਨੇ ਵੀ ਅਤੇ ਮੈਂਬਰਾਂ ਨੇ ਵੀ ਕਿ ਇਸ ਪ੍ਰਕਾਰ ਦੇ ਕੰਮ ਕਰਨੇ ਹੈਗੇ ਆ, ਤਾਂ ਜੋ ਪਿੰਡ ਤੋਂ ਕੋਈ ਬਾਹਰੋਂ ਬੰਦਾ ਆਵੇ, ਦੇਖ ਕੇ ਉਹਨੂੰ ਵਧੀਆ ਲੱਗੇ, ਹਾਂ ਕਿ ਇਸ ਪਿੰਡ ਦੇ ਵਿੱਚ ਕਾਫੀ ਕੰਮ ਹੋਏ ਹੋਏ ਹੈਗੇ ਨੇ।
ਸਰ, ਅ- ਰਾਸ਼ਨ ਕਾਰਡ ਦੀ ਸਮੱਸਿਆ ਵੀ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਕੀ ਤੁਹਾਨੂੰ ਲੱਗਦਾ ਜਿਹੜੇ ਯੋਗ ਲੋਕ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੈਗੇ, ਕੋਈ ਨਜਾਇਜ਼ ਬਣੇ ਹੁੰਦੇ ਨੇ, ਗਰੀਬਾਂ ਤੱਕ ਰਾਸ਼ਨ ਨਹੀਂ ਪਹੁੰਚਦਾ? ਤੁਹਾਡੇ ਪਿੰਡ ਵਿੱਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਹਾਂ, ਕੁਛ ਲੋਕ ਸਾਡੇ ਕੋਲ ਆ ਰਹੇ ਹੈਗੇ ਆ ਜਿਨ੍ਹਾਂ ਦੇ ਰਾਸ਼ਨ ਕਾਰਡ ਅਜੇ ਤੱਕ ਨਹੀਂ ਬਣੇ ਹੈਗੇ, ਅਤੇ ਆਪਾਂ ਇਸ ਬਾਰੇ ਪੁੱਛਿਆ ਹੈਗਾ ਸੀ, ਉਹ ਕਹਿੰਦੇ ਵੀ ਕੋਈ ਸਾਈਟ ਵਗੈਰਾ ਬੰਦ ਜਾਂ ਕੁਛ ਹੈਗਾ, ਅਤੇ ਉਹਦੇ ਕਰਕੇ ਫਿਰ ਆਪਾਂ ਹੋ ਨਹੀਂ ਬਣ ਨਹੀਂ ਰਹੇ ਹੈਗੇ ਇਸ ਟਾਈਮ।
ਜੀ ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਕੀ ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ ਸਰ, ਆਪਾਂ ਤਾਂ ਜੋ ਵੀ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਹੋਣਗੇ, ਆਪਾਂ ਉਹਨਾਂ ਦੇ ਨਾਮ ਪਵਾਵਾਂਗੇ ਅਤੇ ਉਹਨਾਂ ਕੋਲ ਬਕਾਇਦਾ ਕੰਮ ਕਰਵਾਵਾਂਗੇ ਅਤੇ ਉਹਦੇ ਹੀ ਅਕਾਊਂਟ ਦੇ ਵਿੱਚ ਜਿਹੜੀ ਜੋ ਵੀ ਉਹਦੀ ਹੋਏਗੀ ਦਿਹਾੜੀ ਵਗੈਰਾ, ਜਿੰਨੀ ਦਿਹਾੜੀ ਲਗਾਉਣਗੇ, ਉਹਦੇ ਅਕਾਊਂਟ 'ਚ ਆਉਣਗੇ ਅਤੇ ਉਹ ਆਪਣੇ ਅਕਾਊਂਟ 'ਚ ਪੈਸੇ ਵਰਤ ਕੇ ਕੱਢ ਕਢਾ ਕੇ ਜਿੱਥੇ ਮਰਜ਼ੀ ਕਰ ਸਕਦੇ ਹੈਗੇ ਆ।
ਜੀ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਡੇ ਸਕੂਲ ਵਿੱਚ ਕੁਛ ਘਾਟ ਦੀ ਕਮੀ ਹੈ ਜਾਂ ਇਹ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਹਾਂਜੀ, ਪਿੰਡ ਦੇ ਹਿਸਾਬ ਨਾਲ ਦੇਖਿਆ ਜਾਏ ਤਾਂ ਸਕੂਲ ਦਾ ਛੋਟਾ ਹੈਗਾ ਆ, ਪ੍ਰਾਇਮਰੀ ਸਕੂਲ ਹੈਗਾ ਇੱਥੇ, ਅਤੇ ਇਹਨੂੰ ਆਪਾਂ ਸੋਚਿਆ ਕਿ ਇੱਥੇ ਅਪਗ੍ਰੇਡ ਕਰਵਾਉਣਾ ਚਾਹੁੰਦੇ ਹਾਂ, ਸਕੂਲ ਨੂੰ ਥੋੜ੍ਹਾ ਜਿਹਾ ਵੱਡਾ ਕਰਵਾਉਣਾ ਚਾਹੁੰਦੇ ਹੈਗੇ ਹਾਂ।
ਕਿੰਨਵੀਂ ਤੱਕ ਸਕੂਲ ਬਣਿਆ?
ਇਹ ਸਕੂਲ ਸਿਰਫ ਪੰਜਵੀਂ ਤੱਕ ਹੋਣਾ ਹੈਗਾ ਆ।
ਕੀ ਲੱਗਦਾ ਕਿੰਨਵੀਂ ਤੱਕ ਹੋਣਾ ਚਾਹੀਦਾ?
ਕਮ ਸੇ ਕਮ ਇਹ ਦਸਵੀਂ ਤੱਕ ਜਾਣਾ ਚਾਹੀਦਾ ਹੈਗਾ ਨਾ।
ਇਹ ਪਹਿਲੋਂ ਕਦੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕੋਈ ਇਹੋ ਜਿਹੀ ਇਨਫੋਰਮੇਸ਼ਨ ਦਿੱਤੀ, ਕੋਈ ਐਪਲੀਕੇਸ਼ਨ ਦਿੱਤੀ ਹੋਵੇ ਸਕੂਲ ਦੇ ਬਾਰੇ?
ਨਹੀਂ ਸਰ, ਉਸ ਤੋਂ ਪਹਿਲਾਂ ਤਾਂ ਸਾਨੂੰ ਪੈ ਕਹਿ ਨਹੀਂ ਸਕਦੇ ਹੈਗੇ, ਪਰ ਆਪਾਂ ਹੁਣ ਇੱਕ ਵਾਰੀ ਬੋਲਤਾ ਹੈਗਾ ਆ ਸਰਕਾਰ ਨੂੰ ਅਤੇ ਉਹ ਕਹਿੰਦੇ ਕੋਈ ਨਾ ਆਪਾਂ ਕਰਵਾਵਾਂਗੇ।
ਜੀ ਸਰ, ਪਿੰਡਾਂ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸੋ ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ?
ਸਰ, ਸਾਡੀ ਕੋਸ਼ਿਸ਼ ਤਾਂ ਇਹੀ ਰਹੇਗੀ, ਕਹਿਣ ਵਾਲੀ ਕੋਈ ਵੀ ਪਿੰਡ 'ਚ ਲੜਾਈ ਹੋਵੇ, ਪਹਿਲੇ ਨੰਬਰ 'ਤੇ ਲੜਾਈ ਹੋਏ ਨਾ। ਜੇ ਕੋਈ ਵੀ ਲੜਾਈ ਝਗੜਾ ਕੁਛ ਵੀ ਇੱਦਾਂ ਹੁੰਦਾ ਹੈਗਾ, ਉਹਨੂੰ ਬੜੇ ਪਿਆਰ ਨਾਲ ਇੱਥੇ ਬਿਠਾ ਕੇ ਸੁਲਝਾਇਆ ਜਾ ਸਕੇ।
ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ ਨੇ ਤੇ ਪਿੰਡ 'ਚ ਧੜੇ ਬੰਦੇ ਹੋਣ ਕਰਕੇ ਹੁਣ ਤੱਕ ਪੁੱਜਦਾ ਨਹੀਂ ਹੁੰਦਾ। ਸੋ ਕੀ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ ਸਰ, ਜੋ ਵੀ ਆਪਾਂ ਸਹੂਲਤ ਸਰਕਾਰ ਵੱਲੋਂ ਆਏਗੀ, ਆਪਾਂ ਘਰ ਘਰ ਤੱਕ ਪਹੁੰਚਾਉਣੀ ਹੈਗੀ ਹੈ, ਗਰੀਬ ਤੋਂ ਗਰੀਬ ਬੰਦੇ ਨੂੰ ਪਹੁੰਚਾਉਣੀ ਹੈ ਅਤੇ ਪਹੁੰਚਾ ਵੀ ਰਹੇ ਹੈਗੇ ਆ। ਜਿੱਦਾਂ ਹੁਣ ਪਿੱਛੇ ਜਿਹੇ ਆਪਣੇ ਦਾ ਨਿਕਲਿਆ ਸੀ, ਕੱਚੇ ਮਕਾਨਾਂ ਨਿਕਲਿਆ ਸੀ ਫਾਰਮ ਭਰਨ ਦਾ, ਆਪਾਂ ਜਿਹੜਾ ਘਰ ਘਰ ਕੱਚਾ ਹੈਗਾ, ਸਾਰੇ ਫਾਰਮ ਭਰ ਕੇ ਫੈਸਿਲਿਟੀ ਦੇ ਦਿੱਤੀ ਹੈਗੀ ਆ। ਹੁਣ ਕੁਛ ਆਪਣੇ ਟੋਇਲਟ ਰਹਿ ਗਏ ਹੈਗੇ ਆ, ਉਹਦੇ ਫਾਰਮ ਵੀ ਆਪਾਂ ਭਰ ਰਹੇ ਹੈਗੇ ਆ। ਕੋਈ ਵੀ ਫੈਸਿਲਿਟੀ ਆ ਰਹੀ ਹੈਗੀ, ਸੁਵਿਧਾ ਆ ਰਹੀ ਹੈਗੀ ਆ, ਆਪਾਂ ਗਰੀਬ ਤੋਂ ਗਰੀਬ ਪਰਿਵਾਰ ਨੂੰ ਦੇ ਰਹੇ ਹੈਗੇ ਆ।
ਸਰ, ਕਿੰਨੇ ਮਕਾਨਾਂ ਦੀ ਜਿਹੜੇ ਤੁਸੀਂ ਕੱਚੇ ਨੂੰ ਗ੍ਰਾਂਟ ਹੋਣ ਕੀਤੀ ਪਹੁੰਚ?
ਸਾਡੇ ਪਿੰਡ ਵਿੱਚ ਕਮ ਸੇ ਕਮ ਵੀ ਮਤਲਬ ਕਿ ਵੀਹ ਕੁ ਘਰ ਹੈਗੇ ਆ ਜਿਹਦੇ ਆਪਾਂ ਗ੍ਰਾਂਟ ਭਰ ਦਿੱਤੀ ਹੈਗੀ ਆ।
ਸੋ ਇਹ ਜਿਹੜੇ ਗ੍ਰਾਂਟ ਕੱਚੇ ਕੋਠੇ ਗ੍ਰਾਂਟ ਆਈ ਆ, ਉਹ ਕਿੰਨੇ ਦੀ ਆਈ ਹੈ ਤੁਹਾਡੇ ਕੋਲ?
ਨਹੀਂ ਸਰ, ਇਹ ਭਰੇ ਹੈਗੇ ਆ, ਲਾਸਟ ਪਿਛਲੇ ਮੰਥ ਇਕੱਤੀ ਤਰੀਕ ਲਾਸਟ ਡੇਟ ਹੈਗੀ ਸੀ, ਭਰੇ ਹੈਗੇ ਆ। ਅਤੇ ਹੁਣ ਕੁਛ ਟਾਈਮ ਬਾਅਦ ਉਹਦੇ ਮਤਲਬ ਕਿ ਚੈਕਿੰਗ ਵਾਸਤੇ ਆਉਣੇ ਹੈਗੇ ਆ ਡਿਪਾਰਟਮੈਂਟ ਤੋਂ, ਤੋਂ ਚੈੱਕ ਕਰਕੇ ਉਸ ਤੋਂ ਬਾਅਦ ਕਰਨਗੇ, ਫਿਰ ਭੇਜਣਗੇ ਪੈਸੇ।
ਸਰ, ਸ਼ੈੱਡਾਂ ਵਾਸਤੇ ਪੈਸੇ ਪਿੰਡਾਂ ਵਿੱਚ ਆਉਂਦੇ ਨੇ, ਕੀ ਤੁਹਾਡੇ ਪਿੰਡ ਵਿੱਚ ਵੀ ਕੋਈ ਇੱਦਾਂ ਦੀ ਸਹੂਲਤ ਆਈ ਹੈ?
ਸਰ, ਪਿਛਲੇ ਆਪਾਂ ਕਹਿ ਨਹੀਂ ਸਕਦੇ ਕਿ ਉੱਥੇ ਆਏ ਕਿ ਨਹੀਂ, ਫਿਲਹਾਲ ਸਾਨੂੰ ਇਸ ਟਾਈਮ ਕੁਛ ਨਹੀਂ ਆਇਆ, ਮਤਲਬ ਇਸ ਚੀਜ਼ ਬਾਰੇ ਨਹੀਂ ਆਈ ਹੈਗੀ।
ਤਾਂ ਪਹਿਲ ਦੇ ਆਧਾਰ ਤੇ ਕਿਹੜਾ ਹੁਣ ਤੁਸੀਂ ਕੰਮ ਕਰਾਉਣ ਜਾ ਰਹੇ ਹੋ ਪਿੰਡ ਦੇ ਵਿੱਚ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ, ਪਿੰਡ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਸਾਰਾ। ਪਿੰਡ ਦੇ ਹਿਸਾਬ ਨਾਲ ਤਾਂ ਸ਼ਮਸ਼ਾਨ ਘਾਟ ਸਭ ਦਾ ਮੇਨ ਮੁੱਦਾ ਹੈਗਾ ਆ, ਜਾਂ ਲੋਕਾਂ ਦਾ ਮੇਨ ਟਾਰਗੇਟ ਹੀ ਹੈਗਾ ਕਿ ਸ਼ਮਸ਼ਾਨ ਘਾਟ ਇਹ ਵਧੀਆ ਬਣਨਾ ਚਾਹੀਦਾ ਹੈਗਾ, ਉੱਥੇ ਪਾਣੀ ਦੀ ਫੈਸਿਲਿਟੀ ਪੁੱਜਣੀ ਚਾਹੀਦੀ ਹੈਗੀ ਆ, ਲਾਈਟ ਹੋਣੀ ਚਾਹੀਦੀ ਹੈਗੀ ਆ, ਬਾਥਰੂਮ ਬਣੇ ਹੋਣੇ ਚਾਹੀਦੇ ਹੈਗੇ ਆ ਅਤੇ ਬੈਠਣ ਵਾਸਤੇ ਥਾਂ ਕੋਈ ਵਧੀਆ ਬਣੀ ਹੋਣੀ ਚਾਹੀਦੀ ਹੈਗੀ ਆ। ਸਭ ਤੋਂ ਪਹਿਲਾਂ ਸਾਡਾ ਉਪਰਾਲਾ ਉਹੀ ਹੈਗਾ ਆ ਅਤੇ ਉਹ ਆਪਾਂ ਮਤਾ ਜਿਹੜਾ ਹੈਗਾ ਆ ਪਾਸ ਕਰਵਾ ਕੇ ਵਧੀਆ ਤਰੀਕੇ ਨਾਲ ਬਣਾ ਜਾ ਰਹੇ ਹੈਗੇ ਆ।
ਜੀ ਸਰ, ਅਹ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਉਹਨੂੰ ਲੈ ਕੇ ਕਿਵੇਂ ਦੇਖਦੇ?
ਸਰ, ਉਹਦੇ ਬਾਰੇ ਵੀ ਆਪਾਂ ਮਤਲਬ ਕਿ ਪਿੰਡ ਦੇ ਵਿੱਚ ਆਪਣਾ ਮੈਂਬਰਾਂ ਨਾਲ ਅਤੇ ਖੁਦ ਮਤਲਬ ਕਿ ਮੀਟਿੰਗ ਕੀਤੀ ਹੈਗੀ ਆ ਕਿ ਕੋਈ ਵੀ ਸਾਨੂੰ ਕੋਈ ਕੱਲ੍ਹ ਨੂੰ ਇੱਦਾਂ ਨਸ਼ਾ ਵਗੈਰਾ ਕਰਦਾ ਲੱਭਦਾ ਹੈਗਾ ਆ, ਤਾਂ ਉਹਦੇ ਬਾਰੇ ਆਪਾਂ ਸਖਤ ਕਾਰਵਾਈ ਕੀਤੀ ਜਾਏਗੀ। ਜੋ WhatsApp ਸਰਕਾਰੀ ਨੰਬਰ ਦਿੱਤਾ ਹੈਗਾ ਆ, ਉੱਤੇ ਆਪਾਂ WhatsApp ਕਰਕੇ ਉਹਦੇ ਬਾਰੇ ਕੰਪਲੇਂਟ ਕਰਾਂਗੇ, ਭਾਵੇਂ ਕੋਈ ਵੀ ਹੈਗਾ ਆਪਣਾ ਜਾਂ ਬਾਹਰ ਦਾ ਕੋਈ ਵੀ ਹੈਗਾ ਆ, ਆਪਾਂ ਪੂਰੀ ਕਾਰਵਾਈ ਕੀਤੀ ਹੈਗੀ ਆ। ਅਤੇ ਫਿਲਹਾਲ ਬੱਚਿਆਂ ਨੂੰ ਵੀ ਦੱਸ ਰਹੇ ਹੈਗੇ ਆ ਕਿ ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਰਹਿਣਾ ਹੈਗਾ ਆ।
ਸਭ ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਨ ਦੱਸਿਆ, ਸੋ ਕੀ ਮੈਸੇਜ ਦੇਣਾ ਚਾਹੁੰਦੇ ਪਿੰਡਾਂ ਨੂੰ?
ਮੈਂ ਤਾਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂਗਾ ਇਹਨਾਂ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਸਾਨੂੰ ਸਾਨੂੰ ਮੌਕਾ ਦਿੱਤਾ ਹੈਗਾ ਆ, ਅਤੇ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਣਾ ਚਾਹਾਂਗਾ ਕਿ ਤੁਹਾਡਾ ਪੂਰਾ ਕੰਮ ਪੰਜ ਸਾਲ ਦੀ ਕਾਰਜਕਾਲੀ ਵਿੱਚ ਵਧੀਆ ਹੋਵੇਗਾ ਅਤੇ ਵਧੀਆ ਤਰੀਕੇ ਨਾਲ ਕਰਾਂਗੇ। ਤੁਹਾਡਾ ਵੱਧ ਤੋਂ ਵੱਧ ਸਹਿਯੋਗ ਕਰੋ, ਕੋਈ ਵੀ ਆਪਾਂ ਕੰਮ ਕਰਨ ਜਾਵਾਂਗੇ ਤੁਹਾਡਾ ਸਹਿਯੋਗ ਕਰੋ, ਵੱਧ ਤੋਂ ਵੱਧ ਮਿਲ ਕੇ ਇਕੱਠੇ ਹੋ ਕੇ ਵਧੀਆ ਤਰੀਕੇ ਨਾਲ ਕੰਮ ਕਰੀਏ ਤਾਂ ਜੋ ਪਿੰਡ ਦੀ ਵਧੀਆ ਲੱਗੇ ਹਨ।